ਓਏ ਮੇਰੇ ਭਰਾਵਾ, ਮੇਰੇ ਵੀਡੀਓ ਬਣਾ ਨਾ ਬਣਾ ਤੂੰ। ਕੁੰਡੀ ਲਾਉਂਦੀ ਸਰੇਆਮ ਲੱਗੀ ਆ ਪ੍ਰਾਹੁਣੇ ਦੀ ਕੁੰਡੀ। ਕਿਹਨੇ ਚੁਗਲੀ ਕੀਤੀ ਹੈ ਮੇਰੀ? ਕਿਹਨੇ ਕੀਤੀ ਕੁੰਡੀ ਓਏ? ਮੈਂ ਨਹੀਂ, ਮੈਨੂੰ ਕੀਤੀ। ਚੁਗਲੀ ਕਿਹਨੇ ਕੀਤੀ ਆ? ਤੂੰ ਕਿਵੇਂ ਕਹੇਂਗਾ ਕੁੰਡੀ ਲੱਗੀ ਆ ਮੇਰੀ?
ਪਹਿਲਾਂ ਹਾਕੀ ਤੋੜੀ ਮੇਰੇ ਉੱਤੇ ਉਹਨਾਂ ਨੇ ਜੀ, ਮੁੜ ਕੇ ਬੇਸਬਾਲ ਤੋੜਿਆ ਉਹਨਾਂ ਨੇ ਮੇਰੇ ਉੱਤੇ। ਜਦੋਂ ਬਾਲ ਉਹਨਾਂ ਦਾ ਖੋਲ੍ਹਿਆ ਜਦੋਂ ਅਸੀਂ, ਉਹਨਾਂ ਨੇ ਅੰਦਰ ਹੀ ਖਿੱਚ ਲਈ ਮੈਨੂੰ। ਹੋਇਆ ਇਹ ਸੀਗਾ, ਅਸੀਂ ਕੰਪਲੇਂਟ ਕਰਨ ਗਏ ਸੀ ਜੀ। ਉੱਥੇ ਜਾ ਕੇ ਦੇਖਿਆ ਕਿਸੇ ਦੇ ਕੁੰਡੀ ਲੱਗੀ ਹੋਈ। ਦਫ਼ਤਰ ਵਾਲੇ ਫਿਰ ਉਹਨਾਂ ਨੇ ਪੁਲਿਸ ਫੋਰਸ ਪ੍ਰਸ਼ਾਸਨ ਦੀ ਮਦਦ ਨਾਲ ਮੈਨੂੰ ਛੁਡਵਾਇਆ ਤੇ ਉਹਨਾਂ ਦੇ ਚਾਰ ਪੰਜ ਪਰਚੇ ਪਹਿਲਾਂ ਚੱਲਦੇ ਆ ਜੀ, ਚਿੱਟੇ ਦਾ ਕੰਮ ਕਰਦੇ ਜੀ।
ਘਰ ਦੇ ਅੰਦਰ ਤਾੜ ਕੇ ਇੱਕ ਵਿਅਕਤੀ ਨੂੰ ਅਪਾਹਜ ਨੌਜਵਾਨ ਦੇ ਵੱਲੋਂ ਬੁਰੀ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਹੈ। ਦੱਸਦੀ ਕਿ ਜਿਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਕੋਈ ਮਾਮੂਲੀ ਵਿਅਕਤੀ ਨਹੀਂ ਹੈ, ਸਗੋਂ ਬਿਜਲੀ ਬੋਰਡ ਦਾ ਮੁਲਾਜ਼ਮ ਹੈ, ਸਹਾਇਕ ਲਾਈਨਮੈਨ ਹੈ। ਜਿਵੇਂ ਹੀ ਇਸ ਨੂੰ ਬਿਜਲੀ ਚੋਰੀ ਦੀ ਸ਼ਿਕਾਇਤ ਮਿਲਦੀ ਹੈ ਤੇ ਛਾਪਾ ਮਾਰਨ ਦੇ ਲਈ ਇੱਕ ਘਰ ਦੇ ਵਿੱਚ ਜਾਂਦਾ ਹੈ, ਤਾਂ ਇਸ ਦੌਰਾਨ ਉਸ ਪਰਿਵਾਰ ਦੇ ਵੱਲੋਂ ਲਾਈਨਮੈਨ ਨੂੰ ਅੰਦਰ ਤਾੜ ਲਿਆ ਜਾਂਦਾ ਆਪਣੇ ਘਰ ਦੇ ਵਿੱਚ ਤੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਉਸ ਦੇ ਕੋਲੋਂ ਹੱਥ ਜੋੜ ਕੇ ਮੁਆਫੀ ਤੱਕ ਵੀ ਮੰਗਵਾਈ ਜਾ ਰਹੀ ਹੈ।